ਵੇਖੋ, ਜਿਹੜੀ ਬੇਇਨਸਾਫੀ ਹਿੰਦੁਸਤਾਨ ਦੀ ਹਕੂਮਤ ਦੇ ਅੰਡਰ ਹੁੰਦਿਆਂ ਸ਼ੁਰੂ ਹੋਈ, ਉੱਨੀ ਸੌ ਅਠੱਤਰ ਤੋਂ ਹੁੰਦੀ, ਜਦੋਂ ਤੇਰਾਂ ਸਿੰਘ ਨਿਰੰਕਾਰੀਆਂ ਨੇ ਸ਼ਹੀਦ ਕੀਤੇ ਆ।
ਹੂੰ
ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਹੋਈ, ਬਹੁਤ ਕੁਝ ਹੋਇਆ, ਦਿੱਲੀ ਵਿੱਚ ਸਿੱਖਾਂ ਦੀ ਜੈਨੋਸਾਈਡ ਹੋਈ, ਪੰਜਾਬ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਏ।
ਜੀ ਬਿਲਕੁਲ।
ਤੇ ਬਦਕਿਸਮਤੀ ਇਹ ਹੈ ਕਿ ਇਹ ਕੁਛ ਜਿਹੜਾ ਤੁਸੀਂ ਕਿਹਾ, ਇਹ ਅਕਾਲੀ ਸਰਕਾਰ ਵੇਲੇ ਹੋਇਆ, ਜਿਹੜੇ ਅੱਜ ਅਕਾਲ ਤਖਤ ਸਾਹਿਬ ਤੋਂ ਤਨਖਾਹੀਏ ਕਰਾਰ ਦਿੱਤੇ ਗਏ।
ਹੂੰ ਜੀ ਬਿਲਕੁਲ ਜੀ।
ਉਹਨਾਂ ਦੀ ਸਰਕਾਰ ਵੀ ਰਹੀ, ਕਾਂਗਰਸ ਦੀ ਵੀ ਰਹੀ, ਹੁਣ ਭਗਵੰਤ ਮਾਨ ਜੀ ਦੀ, ਜਿਹੜੇ ਕਹਿੰਦੇ ਸੀ ਬਦਲਾਅ ਕਰਾਂਗੇ, ਇਨਸਾਫ ਦੇਵਾਂਗੇ, ਪਰ ਸਾਨੂੰ ਉਮੀਦ ਨਹੀਂ, ਕਿਉਂਕਿ ਜਿਹੜਾ ਇਹ ਸਾਰਾ ਪੰਜਾਬ ਦੇ ਵਿੱਚ ਅੱਜ ਸਿੱਖ ਕੌਮ ਦੀ ਵਿਪਤਾ ਹੈ, ਚਾਹੇ ਉਹ ਗੁਰੂ ਸਾਹਿਬ ਦੀ ਬੇਅਦਬੀ ਹੈ, ਚਾਹੇ ਪਤਿਤ ਪੁਣਾ ਹੈ, ਚਾਹੇ ਡੇਰਾਵਾਦ ਹੈ, ਚਾਹੇ ਸਾਡੇ ਬੱਚੇ ਨਸ਼ੇ ਨਾਲ ਮਰ ਰਹੇ ਨੇ, ਇਹ ਹਿੰਦੁਸਤਾਨ ਦੀ ਹਕੂਮਤ ਦਾ ਏਜੰਡਾ ਹੈ ਸਿੱਖੀਜ਼ਮ ਨੂੰ ਡਾਊਨ ਕਰਨ ਲਈ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਸਰੀਰਕ ਤੌਰ ਤੇ ਤੇ ਆਰਥਿਕ ਤੌਰ ਤੇ।
ਹੂੰ ਜੀ।
ਪਰ ਸਿੱਖ ਕੌਮ ਨੂੰ ਇਹਨਾਂ ਕੋਲੋਂ ਇਨਸਾਫ ਮੰਗਣਾ ਨਹੀਂ ਚਾਹੀਦਾ।
ਹੂੰ
ਜਿਵੇਂ ਸਾਡੀ ਵਿਚਾਰਧਾਰਾ, ਸਾਡਾ ਇਤਿਹਾਸ ਹੈ, ਉਹਦੇ ਮੁਤਾਬਕ ਕੌਮ ਨੂੰ ਤਿਆਰਾ ਕਰਕੇ ਲੜ ਕੇ ਇਨਸਾਫ ਲੈਣਾ ਚਾਹੀਦਾ।
ਹੂੰ ਤੇ ਕਿਹੜੇ ਤਰੀਕੇ ਨਾਲ ਲੜਨਾ ਚਾਹੀਦਾ ਇਹ ਹੱਕਾਂ ਲਈ? ਇਹ ਵੀ ਲੜਾਈ ਇੱਕ ਅੱਜ ਸ਼ਾਂਤਮਈ ਤਰੀਕੇ ਦੇ ਨਾਲ ਸੰਵਿਧਾਨ ਤੁਹਾਨੂੰ ਕਹਿੰਦਾ ਰਾਈਟ ਹੈ ਤੁਹਾਡਾ ਵੀ ਤੁਸੀਂ ਪ੍ਰੋਟੈਸਟ ਕਰ ਸਕਦੇ ਪੀਸਫੁਲ।
ਵੇਖੋ, ਪੰਥ ਬਹੁਤ ਵੱਡਾ, ਜਿਹਦੇ ਵਿੱਚ ਸਿੱਖ ਸਿਆਸਤ ਦੇ ਵੱਡੇ ਵੱਡੇ ਥੰਮ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ, ਜਿਹੜੇ ਹਰੇਕ ਗੱਲ ਦਾ ਜਵਾਬ ਦਿੰਦੇ ਨੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਸਾਡੇ ਧਾਰਮਿਕ ਬਾਬੇ ਨੇ, ਉਹਨਾਂ ਨੂੰ ਚਾਹੀਦਾ ਉਹ ਖਾਲਸਾ ਰਾਜ ਦੀ ਗੱਲ ਕਰਨ, ਖਾਲਿਸਤਾਨ ਦੀ ਗੱਲ ਕਰਨ, ਕਿਉਂਕਿ ਬਾਬੇ ਹਿੰਦੁਸਤਾਨ ਦੀ ਹਕੂਮਤ ਤੋਂ ਡਰਦੇ ਨੇ।
ਹੂੰ ਬਾਬੇ ਕਿਉਂ ਨਹੀਂ ਕਰਦੇ? ਹੂੰ
ਅੱਜ ਖਾਲਸਾ ਰਾਜ ਦੀ ਗੱਲ ਹੁੰਦੀ ਹੈ, ਕੋਈ ਕਹਿੰਦਾ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਹੈ, ਕੋਈ ਕਹਿੰਦਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕੀਤੀ ਹੈ।
ਹੂੰ ਜੀ।
ਪਰ ਮੈਂ ਪੰਥ ਦੀ ਜਾਣਕਾਰੀ ਲਈ ਦੱਸ ਦਿਆਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਹ ਕਨਸੈਪਟ ਦਿੱਤਾ ਹੈ ਕਿ ਰਾਜ ਵੀ ਚਾਹੀਦਾ, ਧਰਮ ਵੀ ਚਾਹੀਦਾ।
ਜੀ।
ਸੋ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਿੱਖ ਹੈ, ਉਹਨੂੰ ਖਾਲਸਾ ਰਾਜ ਦੇ ਕਨਸੈਪਟ ਦੀ ਡਟ ਕੇ ਹਮਾਇਤ ਕਰਨੀ ਚਾਹੀਦੀ ਹੈ। ਉਹ ਕਿਸੇ ਵੀ ਜਥੇਬੰਦੀ ਵਿੱਚ ਹੈ, ਚਾਹੇ ਉਹ ਧਾਰਮਿਕ ਬਾਬਾ ਹੈ, ਚਾਹੇ ਰਾਜਨੀਤਿਕ ਸ਼ਖਸੀਅਤ ਹੈ, ਚਾਹੇ ਕਿਸਾਨ ਯੂਨੀਅਨ ਵਾਲੇ ਨੇ, ਚਾਹੇ ਸਾਡੇ ਸਟੂਡੈਂਟ ਨੇ, ਯੂਨੀਵਰਸਿਟੀਆਂ ਵਾਲੇ ਨੇ, ਹਰੇਕ ਬੰਦੇ ਨੂੰ ਡਟ ਕੇ ਖਾਲਸਾ ਰਾਜ ਦੀ ਗੱਲ ਕਰਨੀ ਚਾਹੀਦੀ ਹੈ।
ਹੂੰ
ਫਿਰ ਹਿੰਦੁਸਤਾਨ ਦੀ ਹਕੂਮਤ ਡਰ ਕੇ ਇਸ ਏਜੰਡੇ ਵੱਲ ਆਏਗੀ ਕਿ ਸਿੱਖਾਂ ਦੀ ਗੱਲ ਸੁਣੋ ਯਾਰ, ਕਿਉਂ ਨਹੀਂ ਸੁਣਦੇ?